ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਤੁਸੀਂ ਪਛਾਣ ਗਏ ਹੋਗੇ ਮੈਂ ਕਿਹਦੇ ਨਾਲ ਆ ਔਰ ਮੈਂ ਕਿਹੜਾ ਬੀਜ ਬਣਵਾਉਣਾ ਆ। ਇਹਨਾਂ ਦਾ ਨਾਮ ਹੈ ਗੁਰਵਿੰਦਰ ਸਿੰਘ, ਪਿੰਡ ਰੰਬਾ। ਪਿਛਲੇ ਚਾਰ ਪੰਜ ਸਾਲਾਂ ਤੋਂ ਤੁਹਾਡੇ ਲਈ ਇਹ ਪੂਸਾ ਚੁਤਾਲੀ ਦਾ ਬਹੁਤ ਚੰਗਾ ਬੀਜ ਬਣਾ ਰਹੇ ਨੇ ਔਰ ਇਸ ਸਾਲ ਸਾਰੇ ਕਿਸਾਨਾਂ ਕੋਲ ਇਹ ਬੀਜ ਨਹੀਂ ਪਹੁੰਚ ਸਕਿਆ। ਐਤਕੀ ਆਪਾਂ ਪੂਰਾ ਧਿਆਨ ਰੱਖਾਂਗੇ ਤੇ ਆਓ ਵੇਖੋ ਅਸੀਂ ਕਿੰਨਾ ਧਿਆਨ ਰੱਖਦੇ ਹਾਂ ਬੀਜ ਬਣਾਉਣ 'ਚ। ਗੁਰਵਿੰਦਰ ਜੀ, ਬਹੁਤ ਬਹੁਤ ਤੁਹਾਨੂੰ ਅ, ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਤੇ ਇਹ ਵੇਖੋ ਜੀ, ਪਾਣੀ ਅਸੀਂ ਭਰ ਲਿਆ, ਤੀਹ ਕਿਲੋ ਬੀਜ ਹੈ ਸਾਡੇ ਕੋਲੇ ਤੇ ਇਹਦੇ 'ਚ ਆਪਾਂ ਦਵਾਈ ਪਾਉਣ ਲੱਗੇ ਹਾਂ। ਗੁਰਵਿੰਦਰ, ਕਿਹੜੀ ਦਵਾਈ ਪਾਉਣ ਲੱਗੇ ਹੋ?
ਇੱਕ ਤੇ ਸਟ੍ਰੈਪਟੋਸਾਈਕਲਿਨ ਹੈ ਜੀ, ਐਂਟੀਬਾਇਓਟਿਕ ਹੁੰਦੀ ਹੈ, ਤੇ ਇੱਕ ਫੰਗੀਸਾਈਡ ਹੈ ਕਾਰਬਨਡਾਜ਼ਮ ਬਾਰਾਂ ਪਰਸੈਂਟ ਤੇ ਪਲੱਸ ਮੈਨਕੋਜ਼ੈਬ ਤਰੇਹਠ ਪਰਸੈਂਟ।
ਸਹੀ, ਠੀਕ ਹੈ ਜੀ। ਕਿਸਾਨ ਵੀਰੋ, ਮੈਂ ਕਈ ਵਾਰੀ ਦੱਸ ਚੁੱਕਿਆ ਔਰ ਗੁਰਵਿੰਦਰ ਨੇ ਵੀ ਕਹਿ ਦਿੱਤਾ, ਆਪਾਂ ਪਾ ਰਹੇ ਹੈਗੇ ਕਾਰਬਨਡਿਜ਼ਮ ਬਾਰਾਂ ਪਰਸੈਂਟ ਵਾਲਾ ਤੇ ਨਾਲ ਹੈ ਮੈਂਕੋਜੈਪ ਤਰੇਹਠ ਪਰਸੈਂਟ ਵਾਲਾ। ਇੱਕ ਕਿਲੋ ਪਿੱਛੇ ਅਸੀਂ ਦੋ ਗ੍ਰਾਮ ਦਵਾਈ ਲਾਂਗੇ। ਤੀਹ ਕਿਲੋ ਸਾਨੂੰ ਬੀਜ ਮਿਲਿਆ ਪੰਤ ਨਗਰ ਕ੍ਰਿਸ਼ੀ ਵਿਸ਼ਵ ਵਿਦਿਆਲੇ, ਐਗਰੀਕਲਚਰ ਯੂਨੀਵਰਸਿਟੀ ਤੇ ਉੱਤਰਾਖੰਡ ਚ ਹੈ ਜੀ। ਇਹ ਪੂਸਾ ਚੁਤਾਲੀ ਦਾ ਬੀਜ ਤੁਸੀਂ ਵੇਖੋ ਕਿੰਨਾ ਸੋਹਣਾ ਹੈ। ਇਹਦਾ ਝਾੜ ਵੀ ਬਹੁਤ ਸੋਹਣਾ ਆਉਂਦਾ, ਸਾਰੇ ਅਹ, ਜਾਣਦੇ ਨੇ, ਬੜੀ ਪੁਰਾਣੀ ਕਿਸਮ ਹੈ ਔਰ ਗੁਰਵਿੰਦਰ ਦੀ ਮਹਾਰਤ ਹੈ ਜੀ। ਤੁਹਾਡੇ ਫੋਨ ਆਉਂਦੇ ਰਹਿੰਦੇ ਨੇ ਕਿ ਇਹਨਾਂ ਨੂੰ ਵੀ ਸ਼ੁਕਰੀਆ ਕਿਹਾ ਕਰੋ, ਇਹ ਬਹੁਤ ਸੋਹਣਾ ਬੀਜ ਬਣਾਉਂਦੇ ਨੇ। ਗੁਰਵਿੰਦਰ, ਤੁਸੀਂ ਦੱਸੋ, ਹੁਣ ਇਹ ਦਵਾਈ ਆਪਾਂ ਘੋਲ ਦੇਣੀ ਹੈ, ਤੀਹ ਕਿਲੋ ਬੀਜ ਪਿੱਛੇ ਪਾਣੀ ਕਿੰਨਾ ਲਿਆ?
ਹਾਂਜੀ, ਤੀਹ ਕਿਲੋ ਬੀਜ ਹੈ ਤੇ ਤੀਹ ਕਿਲੋ ਹੀ ਪਾਣੀ ਹੈ।
ਅੱਛਾ, ਮੈਂ ਬੱਤੀ ਚੌਂਤੀ ਕਹਿੰਦਾ ਉਹਨਾਂ ਨੂੰ ਕਈ ਵਾਰੀ, ਕੋਈ ਗੱਲ
ਉਹ ਕੋਈ ਗੱਲ ਨਹੀਂ ਹੈ, ਜਿੰਨੇ ਦੇ ਵਿੱਚ ਡੁੱਬ ਜਾਏ ਨਾ ਪੂਰੀ, ਤੀਹ ਕਿਲੋ ਦੇ ਵਿੱਚ ਡੁੱਬ ਜਾਂਦੀ ਹੈ।
ਹਾਂ ਡੁੱਬ ਜਾਂਦੀ ਹੈ। ਵੈਰੀ ਗੁੱਡ।
ਹਾਂ, ਬਿਲਕੁਲ।
ਯਾਦ ਰੱਖਣਾ ਜੀ, ਤੀਹ ਕਿਲੋ ਦੇ ਲਈ ਤੀਹ ਕਿਲੋ ਲਿੱਤਾ ਪਾਣੀ ਤੇ ਅਸੀਂ ਇੱਕ ਕਿਲੋ ਇੱਕ ਕਿਲੋ ਬੀਜ ਪਿੱਛੇ ਪਾ ਰਹੇ ਹਾਂ ਦੋ ਗ੍ਰਾਮ ਕਾਰਬਨਡਿਜ਼ਮ ਪਲੱਸ ਮੈਂਕੋਜੈਪੋ ਦੇ ਨਾਲ ਰਲਿਆ ਹੋਇਆ, ਬਹੁਤ ਚੰਗਾ ਫੰਜੀਸਾਈਡ ਹੈ।
ਹਾਂ, ਤਿੰਨ ਪੁੜੀਆਂ।
ਤੇ ਨਾਲ ਪਾ ਰਹੇ ਹਾਂ ਆਪਾਂ ਤਿੰਨ ਸਟ੍ਰੈਪਟੋਸਾਈਕਲਿਨ ਦੇ, ਆਮ ਭਾਸ਼ਾ ਚ ਕਹਿੰਦੇ ਆ ਤੁਸੀਂ ਪੀਲੇ ਪੀਲੇ ਜਿਹੇ ਪੀਕੇ ਜਿਹੇ ਸੀ, ਇਹ ਛੇ ਛੇ ਗ੍ਰਾਮ ਦੇ ਨੇ। ਵੈਸੇ ਦੋ ਢਾਈ ਪੈਣਗੇ ਇਹਦੇ ਤੇ, ਆਪਾਂ ਤਿੰਨ ਪਾ ਰਹੇ ਹਾਂ, ਕੋਈ ਦਿੱਕਤ ਨਹੀਂ, ਤੁਸੀਂ ਵੀ ਐਵੇਂ ਕਰ ਸਕਦੇ ਹੋ। ਆਓ ਦਿਖਾਓ ਜੀ ਕਿਵੇਂ ਪਾਓਗੇ ਤੁਸੀਂ। ਕਿਸਾਨ ਵੀਰੋ ਦੇਖ ਲਓ, ਇਹ ਬੜਾ ਸੇਫਲੀ ਕੱਟਣਾ ਜੀ, ਕੈਮੀਕਲਸ ਨੇ ਤੇ ਧਿਆਨ ਵਰਤਿਆ ਕਰੋ। ਹਵਾ ਇਸ ਵੇਲੇ ਤੇਜ਼ ਚੱਲਣ ਡਈ ਹੈ ਤੇ ਇਹਨਾਂ ਨੇ ਵਿੱਚ ਕੱਟਿਆ ਤਾਂ ਕਿ ਹਵਾ 'ਚ ਉੱਡੇ ਨਾ ਇਹ। ਮੈਂ ਉਮੀਦ ਕਰਦਾ ਜੀ ਚੈਨਲ ਸਬਸਕ੍ਰਾਈਬ ਕਰ ਲਿਆ ਹੋਵੇਗਾ ਤੇ ਵੀਡੀਓ ਸ਼ੇਅਰ ਕਰ ਦਿਓ। ਬਹੁਤ ਮਿਹਨਤ ਕਰਦੇ ਨੇ ਜੀ ਗੁਰਵਿੰਦਰ ਸਾਡੇ ਲਈ ਔਰ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ। ਬਹੁਤ ਸੋਹਣਾ ਬੀਜ ਪੂਸਾ ਚੁਤਾਲੀ ਦਾ ਬਣਾਉਂਦੇ ਨੇ, ਹੋਰ ਬੀਜ ਵੀ ਬਣਾਉਂਦੇ ਨੇ ਸਾਡੇ ਲਈ, ਮਗਰ ਖਾਸ ਤੌਰ ਤੇ ਜਦੋਂ ਵੀ ਮੈਂ ਵੀਡੀਓ ਬਣਾਉਂਦਾ ਇਹਨਾਂ ਦੀ ਤੇ ਮੈਂ ਪੂਸਾ ਚੁਤਾਲੀ ਦੀ ਗੱਲ ਹੀ ਕਰਦਾ।
ਔਰ ਬੜੀ ਦੂਰੋਂ ਲਿਆਂਦਾ ਜੀ ਅਸੀਂ ਬੀਜ ਤੁਹਾਡੇ ਲਈ। ਇਹ ਅਸੀਂ ਪਾ ਦਿੱਤੀ ਹੈ ਜੀ ਸਟ੍ਰੈਪਟੋਸਾਈਕਲਿਨ ਤੇ ਹੁਣ ਅਸੀਂ ਪਾਣੀ ਹੈ ਕਾਰਬਨਡਾਜ਼ਿਮ ਤੇ ਮੈਂਕੋਜੈਪ।
ਇਹਨੂੰ ਕੱਟ ਕੇ ਪਾ ਦਈਏ, ਇਹਨੂੰ ਤੋਲ ਕੇ ਪਾਈਏ ਨਾ।
ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਕਿ ਗੁਰਵਿੰਦਰ ਜਿਹੜੇ ਨੇ ਉਹ ਕਾਰਬਨਡਿਜ਼ਮ ਤੇ ਮੈਂਕੋਜੈਪ ਜਿਹੜਾ ਅਸੀਂ ਲਿਆ ਫੰਜੀਸਾਈਡ, ਉਹਨੂੰ ਤੋਲ ਰਹੇ ਨੇ ਤੇ ਆਪਾਂ ਸੱਠ ਗ੍ਰਾਮ ਦੇ ਨੇੜੇ ਤੇੜੇ ਲੈਣਾ ਹੈ। ਤੀਹ ਕਿਲੋ ਬੀਜ ਹੈ ਸਾਡੇ ਕੋਲੇ। ਇਹ ਬਾਹਠ ਗ੍ਰਾਮ ਦੇ ਨੇੜੇ ਤੇੜੇ ਆ ਗਿਆ ਤੇ ਆਪਾਂ ਇਸ ਨੂੰ ਹੁਣ ਡਰਮ 'ਚ ਪਾ ਦਿੰਨੇ ਆ। ਚਲੋ।
ਥੋੜੀ ਬਾਤੀ ਤੇ ਇਹਨੂੰ ਵੀ ਲੱਗੀ
ਹਾਂ, ਕੋਈ ਗੱਲ ਨਹੀਂ, ਬਾਹਠ ਗ੍ਰਾਮ ਸੀ ਤੇ ਉਹਦੇ ਤੇ ਦੋ ਕੁ ਗ੍ਰਾਮ ਚਿੰਬੜ ਗਈ ਹੈ। ਇਸ ਤੋਂ ਬਾਅਦ ਜੀ ਆਪਾਂ ਡੰਡ ਨਾਲ ਹਿਲਾ ਦੇਣਾ। ਸਾਰੇ ਜਾਣਦੇ ਨੇ, ਪਰ ਜਿਹੜੇ ਨਵੇਂ ਕਿਸਾਨ ਨੇ ਨਾ ਜੀ, ਉਹਨਾਂ ਲਈ ਇਹ ਵੀਡੀਓ ਤੇ ਮੈਂ ਜ਼ੋਰ ਪਾਉਣਾ ਹੁੰਦਾ ਕਿ ਬੀਜ ਨੂੰ ਜ਼ਰੂਰ ਤੁਸੀਂ ਸੋਧ ਕੇ ਲਗਾਇਆ ਕਰੋ, ਭਾਵੇਂ ਉਹ ਮੋਟੀ ਕਿਸਮ ਹੋਏ ਤੇ ਭਾਵੇਂ ਉਹ ਬਾਸਮਤੀ ਹੋਏ, ਇਹਦੇ ਚ ਚੂਕ ਨਾ ਕਰਿਆ ਕਰੋ। ਇਹ ਵੀ ਪੈਦਾਵਾਰੀ ਨਿਰਧਾਰਿਤ ਕਰਨ ਚ ਬਹੁਤ ਸਹਿਯੋਗ ਕਰਦਾ। ਚੰਗੀ ਤਰ੍ਹਾਂ ਘੋਲ ਲੈਣਾ ਜੀ ਇਹਨੂੰ ਤੁਸੀਂ। ਦੇਖੋ ਕਿੰਨੀ ਤੇਜ਼ੀ ਨਾਲ ਘੁਮਾ ਰਹੇ ਨੇ। ਇਹ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ ਜੀ, ਇਹਦੇ ਤੇ ਬਰੀਡਰ ਸੀਡ ਲਿਖਿਆ ਹੋਇਆ ਤੇ ਨਾਲ ਲਿਖਿਆ ਹੋਇਆ ਪੂਸਾ ਚੁਤਾਲੀ। ਤੇ ਇਹ ਪੰਤ ਨਗਰ ਮੈਂ ਮੇਲੇ 'ਚ ਗਿਆ ਸੀ ਪਿੱਛੇ ਮਾਰਚ 'ਚ, ਉਦੋਂ ਹੀ ਮੈਂ ਬੀਜ ਡੱਕ ਲਿਆ ਸੀ।
ਪੰਤ ਨਗਰ ਯੂਨੀਵਰਸਿਟੀ
ਇਹ Pant Nagar university quality seed year ਦੋ ਹਜ਼ਾਰ ਪੱਚੀ ਲਿਖਿਆ ਹੋਇਆ ਜੀ।
year.
ਪਾਓ ਜੀ, ਵਾਹਿਗੁਰੂ ਦਾ ਨਾਮ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਖਿੱਚ ਲੈ ਆਰਾਮ ਨਾਲ।
ਇੱਕ ਮਿੰਟ, ਇੱਕ ਮਿੰਟ, ਪਰੋ ਜੋ ਤੁਸੀਂ ਇਹਨੂੰ। ਪਾਣੀ ਥੋੜਾ ਜਿਹਾ ਜ਼ਿਆਦਾ ਪੈ ਗਿਆ ਲੱਗਦਾ।
ਮੈਂ ਉਹੀ ਕਿਹਾ ਨਾ, ਸਾਡੇ ਲਈ ਉੱਤੋਂ ਹਲਕਾ ਹੀ ਹੋਣਾ ਹੈ।
ਲਾ
ਕਿਸਾਨ ਵੀਰੋ ਵੇਖੋ, ਇਹ ਪਾਣੀ ਚ ਉੱਤੇ ਹਲਕੇ ਬੀਜ ਆ ਗਏ ਨੇ। ਭਾਵੇਂ ਬੀਜ ਯੂਨੀਵਰਸਿਟੀ ਦਾ ਹੋਵੇ ਜਾਂ ਕਿੱਥੋਂ ਵੀ ਲਿਆ ਹੋਵੇ, ਹਲਕੇ ਬੀਜ ਆ ਹੀ ਜਾਂਦੇ ਨੇ। ਹਾਲਾਂਕਿ ਮਸ਼ੀਨ ਚੋਂ ਚੱਲ ਕੇ ਸਾਫ਼ ਬੀਜ ਹੈ ਔਰ ਵੇਖ ਸਕਦੇ ਹੋ ਕਾਲੇ ਕਾਲੇ ਬੀਜ ਵੀ ਨੇ ਤੇ ਚਿੱਟੇ ਤੇ ਜ਼ਿਆਦਾ ਹੈ ਹੀ ਨੇ। ਇਹ ਵੇਖੋ ਜੀ, ਆਪਾਂ ਸਾਰਾ ਬੀਜ ਜਿਹੜਾ ਡਰਮ ਚ ਪਾਤਾ ਹੈ।
ਤੇ ਇਸ ਬੀਜ ਨੂੰ ਤੁਸੀਂ ਅਠਾਰਾਂ ਤੋਂ ਚੌਵੀ ਘੰਟੇ ਇਸ ਦਵਾ ਵਾਲੇ ਘੋਲ 'ਚ ਰੱਖਣਾ ਹੈ। ਵੈਸੇ ਤੇ ਦਸਤਾਨੇ ਪਾ ਲਓ, ਚੰਗਾ ਰਹਿੰਦਾ ਹੈ, ਫੇਰ ਵੀ ਕਿਉਂਕਿ ਇਹਨਾਂ ਦੀ ਪ੍ਰੈਕਟਿਸ ਹੈ, ਇਹ ਇਦਾਂ ਹੱਥ ਨਾਲ ਕਰ ਰਹੇ ਨੇ। ਇਹ ਹੁਣ ਕਿੰਨੀ ਦੇਰ ਰੱਖਣਾ ਆਪਾਂ?
ਚੌਵੀ ਘੰਟੇ ਤੱਕ।
ਚੌਵੀ ਘੰਟੇ ਤੱਕ, ਓਕੇ।
ਹਾਂ,
ਫਿਰ ਆਪਾਂ ਇਹਦੇ ਕੁੰਡੇ ਕੱਢ ਲਾਂਗੇ, ਫਿਰ ਕਿਆਰੀਆਂ 'ਚ ਪਾ ਦਿਆਂਗੇ, ਹਨਾ?
ਬਿਲਕੁਲ, ਹਾਂ,
ਫਿਰ ਇਹਦੀ ਪੌਦ ਬਣ ਜੂਗੀ। ਕਿੰਨੇ ਦਿਨਾਂ ਦੀ ਪੌਦ ਲਾਵਾਂਗੇ ਆਪਾਂ?
ਇਹ ਬੱਤੀ ਚੌਂਤੀ ਦਿਨ ਲੈ ਹੀ ਜਾਂਦੇ,
ਬੱਤੀ ਚੌਂਤੀ ਦਿਨ, ਠੀਕ ਹੈ। ਕਿਸਾਨ ਵੀਰੋ, ਤੁਸੀਂ ਸੁਣ ਲਓ,
ਕਿਉਂਕਿ ਇਹ ਲੋਂਗਰ ਲੌਂਗ ਟਾਈਮ ਦੀ ਵੈਰਾਈਟੀ ਹੈ ਨਾ ਥੋੜੀ, ਤੇ ਫਿਰ ਦੋ ਚਾਰ ਦਿਨ ਦੇ ਉੱਤੇ।
ਹਾਂ ਕਿਸਾਨ ਵੀਰੋ, ਦਵਾਈ 'ਚ ਆਪਾਂ ਬਾਈ ਘੰਟੇ ਤੋਂ ਬਾਅਦ ਜੂਟ ਦੀਆਂ ਬੋਰੀਆਂ 'ਚ ਇਹਨਾਂ ਬੀਜਾਂ ਨੂੰ ਰੱਖਤਾ ਸੀ ਤੇ ਬੀਜ 'ਚੋਂ ਕੁੰਡੇ ਨਿਕਲ ਆਏ ਨੇ। ਆਪ ਜੀ ਵੇਖੋ, ਇਹ ਮੇਰੇ ਪੁਰਾਣੇ ਸਾਥੀ ਵੀ ਨਾਲ ਕੰਮ ਕਰ ਰਹੇ ਨੇ। ਤੇ ਆਪਾਂ ਬੀਜ ਦੇ ਟੰਗੂਰ ਜਾਂ ਇਹ ਜੜ੍ਹਾਂ ਜਿਹੜੀਆਂ ਨਿਕਲੀਆਂ ਨੇ, ਵੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਨਿਕਲੀਆਂ ਨੇ। ਇੱਕ ਇੱਕ ਦਾਣਾ ਜੰਮੂਗਾ। ਤੇ ਇਹਨੂੰ ਹੁਣੇ ਆਪਾਂ ਪਿੱਛੇ ਕਿਆਰੀਆਂ ਤਿਆਰ ਕੀਤੀਆਂ ਨੇ, ਉਹਦੇ 'ਚ ਛੀਟ ਦਿਆਂਗੇ, ਫੇਰ ਬਣ ਜਾਏਗੀ ਬਹੁਤ ਸੋਹਣੀ ਪੌਦ।
ਇਹ ਮੈਂ ਤੁਹਾਨੂੰ ਜੀ ਫੇਰ ਦਿਖਾ ਦਿਆਂ ਇੱਕ ਵਾਰੀ।
ਤੁਹਾਨੂੰ ਯਕੀਨ ਹੋ ਜਾਣਾ ਚਾਹੀਦਾ ਕਿ ਕੁਆਲਿਟੀ ਸੀਡ ਹੈ। ਔਰ ਗੁਰਵਿੰਦਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਤੁਹਾਡੇ ਵੱਲੋਂ, ਆਪਣੇ ਵੱਲੋਂ ਵੀ। ਚੰਗਾ ਬੀਜ ਬਣਾਈ ਬੌਸ।
ਬਹੁਤ ਵਧੀਆ, ਅਸੀਂ ਬਹੁਤ ਚੰਗਾ ਬੀਜ ਤਿਆਰ ਕਰਾਂਗੇ ਤੇ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ, ਡਾਕਟਰ ਸਾਹਿਬ ਨਾਲ ਵੀ ਕਰ ਸਕਦੇ ਹੋ ਤੇ ਮੇਰੇ ਨਾਲ ਵੀ ਕਰ ਸਕਦੇ ਹੋ।
ਮੇਰੇ ਨਾਲ। ਕਿਸਾਨ ਵੀਰੋ, ਮੈਂ ਇਹਨਾਂ ਵੱਲੋਂ ਤੇ ਆਪ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਆਪ ਜੀ ਨੂੰ ਸ਼ੁਭ ਕਾਮਨਾਵਾਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।